ਹਲਕਾ ਸੈਂਟਰਲ ਅਧੀਨ ਬਲਾਕ ਸਮਿਤੀ ਉਮੀਦਵਾਰ ਚੋਣ ਨੰਬਰ 19 ਥਾਂਦੇ ਤੋਂ ਕਾਂਗਰਸ ਪਾਰਟੀ ਵੱਲੋਂ ਬਲਾਕ ਸਮਿਤੀ ਉਮੀਦਵਾਰ ਹਰਜਿੰਦਰ ਸਿੰਘ ਦੇ ਹੱਕ ਵਿੱਚ ਚੋਣ ਮੀਟਿੰਗ ਦਾ ਆਯੋਜਨ ਪਿੰਡ ਥਾਂਦੇ ਵਿੱਚ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੀਟਿੰਗ ਨੂੰ ਸੰਬੋਧਨ ਕੀਤਾ ਅਤੇ ਉਹਨਾਂ ਨੇ ਕਾਂਗਰਸ ਦੇ ਉਮੀਦਵਾਰ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਨੇ ਆਖਿਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਆਈ ਹੈ, ਉਦੋਂ ਦੀ ਹੀ ਪੰਜਾਬ ਵਿੱਚ ਵਿਕਾਸ ਕੰਮਾਂ ਦੀ ਰਫ਼ਤਾਰ ਰੁਕ ਗਈ ਹੈ ਅਤੇ ਦੂਜੇ ਪਾਸੇ ਕਾਨੂੰਨ ਵਿਵਸਥਾ ਵੀ ਖਰਾਬ ਹੋਈ ਹੈ। ਇਸ ਮੌਕੇ ਉਹਨਾਂ ਦੇ ਨਾਲ ਕੌਂਸਲਰ ਵਿਕਾਸ ਸੋਨੀ, ਪਰਮਜੀਤ ਸਿੰਘ ਚੋਪੜਾ, ਲਾਲੀ ਗੱਭਰੂ, ਗੋਰਾ ਸਰਪੰਚ ਸਮੇਤ ਕਾਂਗਰਸੀ ਆਗੂ ਅਤੇ ਵਰਕਰ ਹਾਜ਼ਰ ਸਨ।
ਅੱਜ ਮੈਂ ਹਾਜ਼ਰ ਹੋਇਆ, ਤੁਹਾਨੂੰ ਪਤਾ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਨੇ, ਉਹ 14 ਤਰੀਕ ਵਾਲੇ ਦਿਨ ਵੋਟਾਂ ਪੈਣਗੀਆਂ। ਸੋ ਦੋਵੇਂ ਹੀ ਕੈਂਡੀਡੇਟ ਸਾਡੇ ਜਿਹੜੇ ਪਾਰਟੀ ਵੱਲੋਂ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਵੀ ਖੜੇ ਨੇ, ਸਾਡੇ ਫੌਜੀ ਸਾਹਿਬ ਜਿਹੜੇ ਬਲਾਕ ਸੰਮਤੀ ਦੇ ਕੈਂਡੀਡੇਟ ਵੀ ਤੁਹਾਡੇ ਕੋਲ ਖੜੇ ਨੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਪਿੰਡ ਵਾਲੇ ਅੱਗੇ ਵੀ ਸਾਡਾ ਸਾਥ ਦਿੰਦੇ ਹੋ ਪਾਰਟੀ ਦਾ, ਹੁਣ ਵੀ ਮੈਂ ਬੇਨਤੀ ਕਰਨ ਆਇਆ ਕਿ ਇਹਨਾਂ ਦੋਵਾਂ ਨੂੰ ਵੋਟਾਂ ਪਾ ਕੇ ਤੁਸੀਂ ਜਿਤਾਓ। ਮੈਂ ਤੁਹਾਨੂੰ ਭਰੋਸਾ ਦਵਾਉਂਦਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤੁਹਾਡੇ ਪਿੰਡ ਨੂੰ ਆਉਣ ਨਹੀਂ ਦਿਆਂਗੇ। ਸੋ ਤੁਹਾਨੂੰ ਇਸ ਗੱਲ ਦਾ ਵੀ ਪਤਾ ਹੈ, ਕਿਉਂਕਿ ਜ਼ਿਆਦਾ ਗੱਲਾਂ ਅਸੀਂ ਕਰਨੀਆਂ ਨਹੀਂ। ਤੁਸੀਂ ਵੇਖ ਲਓ, 4 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ। ਸਾਡੇ ਵੇਲੇ ਦਾ ਵੀ ਵੇਖ ਲਓ, ਉਸ ਤੋਂ ਪਹਿਲਾਂ ਸਾਡੀ ਸਰਕਾਰ ਰਹੀ ਆ, ਅਸੀਂ ਤੁਹਾਡੇ ਸੇਵਾਦਾਰ ਰਹੇ ਆ।